ਲਓ ਜੀ ਬਾਬਿਓ, welcome back ਆ ਤੁਹਾਡਾ ਨਿਊ ਬਲੌਗ 'ਚ। ਸਾਰਿਆਂ ਨੂੰ ਮੇਰੇ ਤੋਂ ਜਿਹੜੇ ਵੱਡੇ ਨੇ ਉਹਨਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਬਲੌਗ ਦੇਖ ਰਹੇ ਨੇ। ਤੇ ਬਹੁਤ ਟਾਈਮ ਬਾਅਦ ਆਪਾਂ ਦੁਬਾਰੋਂ ਬਲੌਗ ਆਉਣਾ ਪਾਉਣ ਦੀ ਤਿਆਰੀ ਕਰ ਰਹੇ ਹਾਂ। ਤੇ ਲਾਈਟ ਚੱਲ ਰਹੀ ਸੀ, ਨੱਕੇ ਸੈੱਟ ਕਰ ਰਹੇ ਹਾਂ ਆਪਾਂ। ਦਿਖਾਉਣ ਆਹ ਦੇਖੋ ਬਾਬਿਓ, ਲਾਈਟ ਚੱਲ ਰਹੀ ਆ। ਨੱਕੇ ਤਿੰਨੇ ਖੁੱਲ੍ਹੇ ਦੀ, ਮੈਂ ਚੱਲ ਦੋ ਖੋਲ ਦਿੰਦੇ, ਇੱਕ ਬੰਦ ਕਰ ਦਿੰਦੇ, ਫਿਰ ਲਾਸਟ ਵਾਲਾ ਸਿੱਧਾ ਖੋਲ੍ਹ ਦਾਂਗੇ। ਉੱਧਰਲੇ ਦੋਏ ਬੰਦ ਕਰਕੇ ਹਨਾ, ਉੱਧਰਲੇ 'ਚ ਪਾਣੀ ਫੁੱਲ ਜਾਊਗਾ, ਫਿਰ ਇਹਨੂੰ ਬੰਦ ਕਰ ਦਿੰਦੇ। ਪਾਈਪਲਾਈਨ ਦਾ ਬਈ ਨਜ਼ਾਰਾ ਤਾਂ ਹੈਗਾ, ਜਿਨ੍ਹਾਂ ਦੀ ਲੱਗੀ ਉਹਨਾਂ ਨੂੰ ਪਤਾ। ਨਹੀਂ ਖਾਲ ਘੜਦੇ ਫਿਰੀ ਜਾਂਦੇ ਉਰੇ। ਉਹ ਉੱਥੇ ਤੋਂ ਲੈ ਕੇ ਉਹ ਉੱਥੇ ਤੱਕ ਖਾਲ ਤੀ ਆ, ਉਹ ਉੱਥੇ ਤੱਕ ਬਹੁਤ ਘੜਨਾ ਔਖਾ ਸੀ। ਲਾਣੇਦਾਰ ਨੇ ਪਾਈਪਲਾਈਨ ਪਵਾਤੀ, ਨਜ਼ਾਰਾ ਆ ਗਿਆ। ਨੱਕਾ ਇਹਦਾ ਕਰਤਾ ਬੰਦ। ਪਾਣੀ ਦੇਖੀਏ ਕਿਆਰਿਆਂ 'ਚ ਪਾਣੀ ਹੈਗਾ, ਠੀਕ ਠਾਕ ਆ ਸਾਰਿਆਂ 'ਚ। ਬਾਬੇ ਸਾਡੀ ਕਿਸਮਤ ਵੀ ਉਦੋਂ ਰੱਬ ਵੀ ਦਸ ਮਿੰਟ ਪੰਜ ਮਿੰਟ ਇੰਨਾ ਕੁ ਪਾਉਂਦਾ ਬਸ, ਫਿਰ ਕਹਿੰਦਾ ਵੀ ਬਸ ਬਹੁਤ ਹੈ। ਇਹ 'ਚ ਤਾਂ ਪਾਣੀ ਹੈਗਾ ਹਜੇ। ਇੱਧਰਲੇ ਨੱਕੇ ਨੂੰ ਬਾਅਦ ਚੋਂ ਖੋਲ੍ਹਾਂਗੇ, ਪਹਿਲਾਂ ਉੱਧਰਲੇ ਫੁੱਲ ਕਰ ਦਿੰਦੇ। ਤੇ ਉਹ ਆਪਣਾ ਖੇਤ। ਤੇ ਬਹੁਤ ਟਾਈਮ ਹੋ ਗਿਆ ਸੀ ਬਾਬੇ, ਪਤਾ ਕੀ ਆ, ਮੈਂ ਸ਼ਾਰਟ ਪਾਈ ਜਾਂਦਾ ਸੀਗਾ ਤੇ ਬਲੌਗ ਮੈਂ ਪਾਉਣੇ ਘਟਾ ਰੱਖੀ ਸੀਗੀ। ਬਸ ਊਂ ਪਤਾ ਨਹੀਂ ਕੀ ਹੋ ਗਿਆ ਸੀ, ਪਾਉਣ ਦਾ ਹੌਸਲਾ ਹੀ ਨਹੀਂ ਪੈ ਰਿਹਾ ਸੀ, ਕਿਉਂ ਪਹਿਲਾਂ ਖਾਸੇ ਜਣੇ ਹੁੰਦੇ ਸੀ ਇਕੱਠੇ, ਹੁਣ ਮੈਂ ਇਕੱਲਾ ਹੁੰਦਾ। ਹੁਣ ਬਸ ਮੈਨੂੰ ਐਂ ਹੁੰਦਾ ਸੀ ਵੀ ਕੀ ਦਿਖਾਵਾਂਗੇ ਵੀ ਯਾਰ, ਖੇਤੀ ਕਰਦੇ ਕੀ ਦਿਖਾਈਏ, ਹੈਂ ਵੀ ਖੇਤੀ ਕਰ ਰਹੇ, ਕੰਮ ਕਰ ਰਹੇ। ਵੀ ਫਿਰ ਮੈਂ ਸੋਚਿਆ ਵੀ ਯਾਰ ਆਪਾਂ ਜਿਹੜੀ ਚੀਜ਼ ਕਰ ਰਹੇ ਹਾਂ, ਪਹਿਲਾਂ ਵੀ ਜਿਹੜੀ ਚੀਜ਼ ਕਰ ਰਹੇ ਸੀ ਉਹ ਦਿਖਾਵਾਂ, ਹੁਣ ਵੀ ਜਿਹੜੀ ਚੀਜ਼ ਕਰ ਰਹੇ ਹਾਂ ਉਹ ਦਿਖਾਵਾਂਗੇ, ਹੈਂ। ਤੇ ਫਿਰ ਹੁਣ ਹੌਸਲਾ ਅੱਜ ਪਿਆ, ਬਾਕੀ ਦੇਖਦੇ ਹਾਂ ਹੁਣ ਇਹ ਤੋਂ ਬਾਅਦ 'ਚ ਆਪਾਂ ਰੇਹ ਪਾ ਕੇ ਆਉਣਾ, ਦਵਾਈ ਪਾ ਦਵਾਈ ਰਲਾ ਕੇ ਲਾਲ ਜੀ, ਹੁਣ ਤਾਂ ਐਵੇਂ ਨਹੀਂ ਪਤਾ ਕਾਹਦੀ ਹੁੰਦੀ ਆ। ਬਾਬੇ ਆਹ ਨੱਕਾ ਖੋਲਦਾ, ਨੱਕਿਆਂ ਦੀ ਮੌਜ ਆ। ਹੁਣ ਆਉਂਦੇ ਨੂੰ ਆਪਣੇ ਨੂੰ ਆਹ ਕਿਆਰਾ ਉਹ ਕਿਆਰਾ ਕੁਛ ਕੁ ਹੋ ਜਾਣਗੇ, ਇੰਨੇ ਆਪਾਂ ਰੇਹ ਪਾ ਕੇ ਵਾਪਸ ਆਵਾਂਗੇ, ਉਦੋਂ ਨੂੰ ਫੇਰ ਬਦਲ ਦਾਂਗੇ, ਠੀਕ ਨੀ। ਆਹ ਆਹ ਬਾਬੇ ਆਪਣੇ ਇੰਨੇ ਕੱਖ ਰਹਿ ਗਏ। ਇਹ ਤੁਸੀਂ ਦੇਖ ਰਹੇ ਹੋਵੋਗੇ ਵੀ ਇਹ ਐਂ ਕਿਵੇਂ, ਜਿਵੇਂ ਵਾਲ ਜੇ ਖੜੇ ਕਰੇ ਹੁੰਦੇ ਨੇ, ਐਂ ਕਿਵੇਂ ਰਹਿ ਗਏ ਵਿਚਾਲੇ ਜੇ। ਇਹ ਵੀ ਤੁਹਾਨੂੰ ਦੱਸਦੇ ਹਾਂ, ਆਹ ਆਪਾਂ ਨੇ ਇੱਕ ਨਿੰਬੂ ਦਾ ਪੇਡਾ ਲਾਇਆ ਹੈ, ਅਸੀਂ ਤਾਂ ਨਿੰਬੂ ਵਿਚਾਲੇ ਕੱਢ ਰੱਖਿਆ ਬਾਬੇ ਉਰੇ, ਜਿਹੜੇ ਵੀ ਕੋਈ ਚੀਜ਼ ਲਾਉਂਦੀ ਸੀ ਨਾ ਵਾਹੀ ਜਾਂਦੀ ਸੀ ਭੁੱਲ ਭੁਲੇਖੇ। ਇਹ ਬਾਬੇ ਇੱਕ ਤਾਂ ਆਹ ਲੰਘਣ ਵਾਲੀ ਵੱਟ ਤੀ ਉਰੋਂ, ਤਾਂ ਕਰਕੇ ਉਰੋਂ ਵੱਢੇ ਤੀ ਵੀ ਕਈ ਗੱਲ ਜਦੋਂ ਆਪਾਂ ਲੰਘਦੇ ਨਾ ਨੱਕੇ ਕਣੀ ਵੀ ਇੱਕ ਤਾਂ ਸੁੰਨ ਸਰਾਏ ਜਿਹਾ ਰਹਿੰਦਾ ਬਾਹਲਾ ਹਨਾ, ਇੱਕ ਜੀਰੀ ਕਣੀ ਝੁਕੇ ਰਹਿੰਦਾ ਇਹ। ਫਿਰ ਇੱਕ ਆਹ ਆਹ ਵੀ ਜੀਰੀ ਕਣੀ ਵਾਲੀ ਵੱਟ ਤੀ, ਇਹ ਫਿਰ ਦੋਵੇਂ ਸਾਈਡਾਂ ਤੋਂ ਵੱਢਤੇ ਮੈਂ। ਤੇ ਹੁਣ ਉਧਰੋਂ ਵੀ ਮੁੱਕ ਗਏ, ਥੋੜ੍ਹੇ ਜਿਹੇ ਰਹਿ ਗਏ, ਤਾਂ ਕਰਕੇ ਇਹ ਜੱਤ ਜੀ ਰਹਿ ਗਈ ਥੋੜ੍ਹੀ ਥੋੜ੍ਹੀ ਜਿਹੀ ਬਸ। ਇਹ ਵੀ ਅੱਜ ਖਾਲੀ ਹੋ ਜੂ, ਫਿਰ ਕਿਆਰਾ ਖਾਲੀ। ਤੇ ਹੁਣ ਆਪਾਂ ਚੱਲਦੇ ਹਾਂ ਉੱਧਰ ਆਪਣਾ ਰੇਹ ਦੀ ਬੋਰੀ ਲੈ ਕੇ ਦੂਜੇ ਖੇਤ ਰੇਹ ਪਾਉਣ ਆਪਣੇ। ਆ ਚੱਲ ਰਹੀ ਆ ਮੋਟਰ ਆਪਣੀ, ਦੂਜੇ ਖੇਤ ਰੇਹ ਪਾਉਣ ਚੱਲਦੇ ਹਾਂ। ਉੱਥੇ ਗੱਲਾਂ ਬਾਤਾਂ ਕਰਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ, ਬਹੁਤ ਟਾਈਮ ਹੋ ਗਿਆ। ਗੱਲਾਂ ਬਾਤਾਂ ਨਹੀਂ, ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹੀ ਚੀਜ਼ਾਂ ਕਰਦੇ ਹਾਂ ਆਪਾਂ। ਤੇ ਪੜ੍ਹਾਈ ਪੜੂਈ ਆਪਣੀ ਬੀ ਏ ਦੀ ਨਿਬੜ ਚੁੱਕੀ ਹੈ, ਹੁਣ ਗਾਹਾਂ ਦੇਖੋ ਕੀ ਕਰਦੇ ਹਾਂ। ਹਜੇ ਤੱਕ ਤਾਂ ਵਿਹਲੇ ਹਾਂ ਘਰੇ, ਹਜੇ ਤੱਕ ਤਾਂ ਕਿਸਾਨ ਆ ਜਮੀ ਸਫਲ, ਇਕੱਲੇ ਕਿਸਾਨ। ਆ ਚੱਲ ਰਹੀ ਆ ਮੋਟਰ। ਤੇ ਆ ਉਰੇ ਖੱਬਲ ਖੱਬਲ ਜਿਹੇ ਤੇ ਸਪਰੇਅ ਜੀ ਦੁਬਾਰਾ ਮਾਰਨੀ ਪਊ, ਦਾ ਮਾਰਤੀ ਸਾਸ। ਆਹ ਉਰੇ ਬਾਬੇ ਅਸੀਂ ਨਾ ਐਨ ਪੂਰਾ ਗੋਲ ਕਰਕੇ ਬਣਾਇਆ ਸੀ, ਤੇ ਵੀ ਜਿਵੇਂ ਆਪਾਂ ਆਲੇ ਦੁਆਲੇ ਲਾ ਨਹੀਂ ਦਿੰਦੇ ਮਿੱਟੀ, ਆਹ ਕੁੱਤਿਆਂ ਨੇ ਜਮੀ ਫੇਰ ਸਿੱਧਾ ਕਰਤਾ। ਆਹ ਬਾਬੇ ਕੁੱਤੇ ਨੇ ਆਪਣੇ ਖੇਤ, ਅੱਜ ਇਹਨਾਂ ਖਾਤਰ ਲੱਸੀ ਨੀ ਲਿਆਏ ਕਿਉਂਕਿ ਆਪਣੀ ਰੇਹੜੀ ਲੈ ਕੇ ਗਿਆ ਕੋਈ ਬੰਦਾ। ਨਹੀਂ ਆਪਾਂ ਹੀ ਗਿੱਲ ਇਹਨਾਂ ਨੂੰ ਕੁਛ ਪਾਉਣ ਨੂੰ ਲਿਆਉਣੇ ਹੁੰਦੇ। ਧੋ ਕੇ ਇਹਨੂੰ ਅੰਦਰ ਧਰ ਦਈਏ। ਇਹ ਆਪਣੇ ਨੱਕੇ ਵਾਲਾ ਬਾਬੇ, ਨੱਕੇ ਵਾਲਾ ਢੱਕਣ ਹੈ। ਕਿਉਂ ਉਹ ਹੁੰਦਾ ਨਾ ਜਿਹੜਾ ਉਹਨਾਂ ਦਾ ਕੱਚਾ ਭਾਂਡਾ ਉਹਨੂੰ ਭੰਨ ਭੰਨ ਦਿੰਦੇ ਨੇ। ਇਹ ਢੱਕਣੇ ਦੀ ਆਪਣੇ ਕੋਲ ਪਿਆ ਤੀ ਵਾਧੂ, ਹਜੇ ਲਾਉਣ ਦੀ ਲੋੜ ਨਹੀਂ ਤੀ, ਤੇ ਉਹਦੇ ਕਰਕੇ ਫਿਰ ਢੱਕਣ 'ਚ ਪਾ ਦਿੰਦੇ ਤੀ। ਲਓ ਜੀ ਬਾਬੇ ਪਲਟੀਨਾ ਆਪਣਾ ਤਿਆਰ ਆ, ਮੋੜ ਕੇ ਲਾ ਰੱਖਿਆ। ਹੁਣ ਆਪਾਂ ਚੱਕਦੇ ਹਾਂ ਰੇਹ, ਨਾਲੇ ਉਹ ਥੈਲੀ ਪਾਉਣੀ ਹੈ, ਠੀਕ ਹੈ। ਦੇਖ ਲਓ ਬਾਬੇ, ਆਹ ਥੈਲੀ ਪਾਉਣੀ ਤੇ ਆਹ ਰੇਹ ਦਾ ਕੱਟਾ ਚੱਕਣਾ ਇੱਕ, ਨਾਲ ਝੋਲੀ, ਠੀਕ ਆ, ਤੇ ਹੈਂਡ ਗਲਵਜ਼, ਹੈਂਡ ਗਲਵਜ਼ ਦਾ ਪਾਟੇ ਪਏ ਨੇ, ਦੇਖਦੇ ਹਾਂ। ਚਲੋ ਬਾਬਿਓ ਮਿਲਦੇ ਹਾਂ ਤੁਹਾਨੂੰ। ਥੈਲਾ ਧਰ ਲਾਂ ਮੈਂ, ਹੈ ਇਕੱਲੇ ਹੀ ਜਾਣਾ ਕਿਉਂਕਿ ਤਾਂ ਕਰਕੇ ਥੈਲਾ ਧਰ ਲਾਂ ਮੈਂ, ਫਿਰ ਮਿਲਦੇ ਹਾਂ। ਹੈਂਡ ਗਲਵਜ਼ ਇਹ ਡਾਕਟਰ ਦੇ ਲਿਆਂਦੇ ਨੇ ਸਪੈਸ਼ਲ ਹੱਥ 'ਚ ਪਾਉਣ ਨੂੰ, ਰੰਗ ਜਿਹਾ ਚੜ੍ਹ ਜਾਂਦਾ ਕਿ ਨਹੀਂ ਬਾਬੇ, ਜਿਨ੍ਹਾਂ ਨੇ ਪਾਈ ਉਹਨਾਂ ਨੂੰ ਪਤਾ। ਲਓ ਜੀ ਬਾਬੇ ਆਪਾਂ ਰੇਹ ਰੱਦ ਰਿਹਾ, ਨਾਲੇ ਝੋਲੀ, ਨਾਲੇ ਥੈਲੀ, ਨਾਲੇ ਪੱਲੀ ਲਾਉਣ ਵਾਸਤੇ। ਹੁਣ ਮਿਲਦੇ ਹਾਂ ਤੁਹਾਨੂੰ ਉੱਧਰਲੇ ਲਾਤਾ। ਤੇ ਬਾਈ ਕਿਆ ਸਾਰਿਆਂ ਦੇ ਖੇਤਾਂ 'ਚ ਪਈਆਂ ਨੇ ਭੜੋਲੀਆਂ ਜਿਹੀਆਂ, ਇਕੱਲੇ ਆਪਣੀ ਧਰ ਕੇ ਸਾਲੇ। ਆਹ ਪਈਆਂ ਨੇ, ਉਹ ਪਈਆਂ ਨੇ, ਤੇ ਆਹ ਵਾਹਣ 'ਚ ਆਪਾਂ ਪਾਉਣਾ ਦਵਾਈ ਤੇਰੇ। ਆਹ ਆਪਾਂ ਗਲਵਜ਼ ਇੱਕ ਪੱਟਿਆ ਤੀ, ਤੇ ਇੱਧਰਲਾ ਓਕੇ ਦੀ ਰਿਪੋਰਟ ਹੈ।
ਤੇ ਆਹ ਆਪਾਂ ਪੱਲੀ ਪੁੱਲੀ ਵੀ ਲਿਆਏ ਇਹਦੇ ਵਿੱਚ, ਆਪਾਂ ਪੱਲੀ ਲਿਆਏ ਦਵਾਈ ਨਾ ਦਵਾਈ। ਆਹ ਸਾਲਾ ਬਾਲਾ ਕਿਹੜਾ ਜਾਂ ਇਹ ਸਾਲੇ ਨੇ ਬਾਲਾ ਹੱਥ ਕਸ ਰੱਖਿਆ। ਆਹ ਸਾਲਾ ਪਤਲੂ ਜੀ। ਚਲ ਜੇ ਪਾਉਣੀ ਆਪਾਂ। ਲਓ ਜੀ, ਲਓ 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 ਲਓ, ਖੜ ਜਾ, ਤਾਂ ਧਰਨੀ ਪੈਣੀ। ਅੰਦਰ ਤਾਂ ਗਲੀ ਨੀ, ਇੱਧਰ ਤਾਂ ਇੱਥੇ ਰੱਖ ਲਾਂਗੇ। ਲਓ ਜੀ ਬਾਬੇ, ਹੁਣ ਰੇਸ ਖੋਲ ਲਈਏ, ਨਾਲੇ ਇਹਦੇ ਉੱਤੇ ਸਿੱਟ ਲਈਏ, ਫਿਰ ਦਿਖਾਉਣਾ ਤੁਹਾਨੂੰ। ਲਓ ਜੀ ਮੇਰੇ ਭਰਾਵੋ, ਆਪਾਂ ਰੇਹ ਪਾ ਚੁੱਕੇ ਸਾਰਾ, ਥੱਲੇ ਥੱਲੇ ਚੱਕ ਲਏ ਤੇ ਹੁਣ ਆਪਾਂ ਵਾਪਸ ਚੱਲੇ ਉਹੀ ਖੇਤ, ਲਾਈਟ ਲੂਟ ਦੇਖਦੇ ਆਂ। ਕਹਿੰਦਾ ਆ ਰਿਹਾ ਕਿ ਪੱਕੀ ਮੋਟਰ ਹੈ, ਸੱਪ ਸੁੱਕ ਗਿਆ ਸੀ ਬਾਬੇ, ਉਹ ਪਹਿਲਾਂ ਖੜ ਗਿਆ ਸੀ ਇਹ ਆਪਦੇ ਆਪ, ਫਿਰ ਮਸਾਂ ਸਟਾਰਟ ਹੋਇਆ, ਪਤਾ ਨਹੀਂ ਹੀਟਰ ਡੁਰ ਗਿਆ ਸੀ ਕਿਸੇ ਚੀਜ਼ ਤੋਂ, ਮਸਾਂ ਸਟਾਰਟ ਹੋਇਆ। ਤੇ ਹੁਣ ਚੱਲੇ ਆਪਾਂ ਉਧਰਲੇ ਖੇਤ, ਪਾਣੀ ਪੂਣੀ ਚੈੱਕ ਕਰਕੇ ਫਿਰ ਚੱਲਦੇ ਆਪਾਂ ਘਰੇ। ਫਿਰ ਬਾਰੇ ਪੂਰੇ ਗੇੜਾ ਦੇ ਕੇ ਦੇਖਦੇ ਆਂ ਜੇ ਦੇਣ ਦਾ ਟਾਈਮ ਲੱਗੂਗਾ। ਹਾਂ ਭਾਈ, ਚਾਰ ਪਾ ਰਹੇ ਨੇ। ਲਓ ਜੀ ਬਾਬਿਓ, ਆਪਣਾ ਕੰਮ ਨਿਬੜ ਚੁੱਕਿਆ, ਕੱਖ ਆਪਾਂ ਲੈ ਕੇ ਜਾਣਾ ਹੱਥ ਨੂੰ ਤੇ ਆਪਾਂ ਚੱਕਦਾ ਪਲਟੀਨਾ, ਹੁਣ ਘਰੇ ਚੱਲਦੇ ਆਂ। ਮੋਟਰ ਚੱਲਦੀ ਹੈ, ਰੋਟੀ ਪਾਣੀ ਖਾ ਕੇ ਹੱਥ ਨੇ ਫਿਰ ਕੱਖ ਲੈ ਕੇ ਜਾਵਾਂ। ਕਿੰਨਾ ਘੈਂਟ ਲੱਗ ਰਿਹਾ ਯਾਰ, ਪਾਣੀ ਡਿੱਗਦਾ ਨਾ ਕੈਮਰੇ 'ਚ। ਤੇ ਹੱਥ ਨੇ ਕੱਖ ਲੈ ਕੇ ਜਾਵਾਂ, ਬਾਕੀ ਦਿਨ ਦਾ ਦੇਖਦੇ ਹਾਂ ਕੀ ਬਣਦਾ। ਹੁਣ ਆਪਾਂ ਦੜਬੇ ਕਣੀ ਦੀ ਜਾਵਾਂ, ਪੁੱਛਦੇ ਹਾਂ ਕੋਈ ਮਿੱਤਰ ਪਿਆਰਾ ਹੋਇਆ ਜੇ ਉੱਥੇ, ਦੋ ਮਿੰਟ ਗੱਲਾਂ ਛੱਲਾਂ ਮਾਰ ਲਾਂਗੇ। ਬਾਕੀ ਮਿਲਦੇ ਹਾਂ। ਹਾਲਾਤ ਤੁਸੀਂ ਦੇਖ ਲਓ, ਨਹਾ ਧੋ ਕੇ ਹੋਰ ਘੈਂਟ ਹੋ ਜਾਣਗੇ। ਖੇਤ ਆਏ ਜਾਂਦੇ ਨੇ ਖੇਤ, ਪਰ ਖੇਤ ਜੀ ਬੜਾ ਲੱਗਦਾ। ਰੋਟੀ ਖਾ ਕੇ ਆਉਂਦੇ ਦੁਬਾਰਾ। ਲਓ ਜੀ ਬਾਬੇ, ਚੱਲੇ ਆਪਾਂ ਦੜਬੇ। ਪਸੀਨਾ ਯਾਰ ਆ ਪਈਆਂ ਤੇ ਸ਼ੂਕਦਾ। ਕਦੇ ਬਾਬੇ ਉਹ ਇਹ ਟਾਈਮ ਤੇ ਅੱਜ ਦੇਖੋ ਲਿਬੜੇ ਫਿਰਦੇ ਆ, ਹੈਂ, ਮੂੰਹ ਦੀ ਸ਼ਕਲ ਵੀ ਦੇਖ। ਕਦੇ ਨਾ ਇਹ ਟਾਈਮ ਤੇ ਤਿਆਰ ਤਿਉਰ ਹੋ ਕੇ ਕਾਲਜ ਜਾਂਦੇ ਸੀ ਜਾਂ ਸਕੂਲ, ਉਹ ਜ਼ਿੰਦਗੀ ਸਾਲੀ ਕਿਤੇ ਨਹੀਂ ਮਿਲਦੀ ਸਾਲਾ, ਜਿੰਨਾ ਮਰਜ਼ੀ ਕੁਛ ਹੋ ਜੇ, ਬੰਦੇ ਲਈ ਪੈਸਾ ਵੀ ਆ ਜੇ ਯਾਰ। ਮੈਂ ਤਾਂ ਕਹਿਣਾ ਵੀ ਜਿਹੜੀ ਉੱਥੇ ਖੁਸ਼ੀ ਹੈ ਨਾ ਸਾਲੀ, ਉਹ ਮਿਲਦੀ ਨਹੀਂ। ਤਿਆਰ ਹੋ ਕੇ ਜਾਣਾ ਹਨਾ, ਘਰੋਂ ਗੱਡੀ ਪੁੱਛਣੀ, ਗੱਡੀ ਲੈ ਕੇ ਜਾਣੀ ਵੀ ਅੱਜ ਗੱਡੀ 'ਚ ਚੱਲਾਂਗੇ, ਗਾਣੇ ਦੀ ਫੀਲ 'ਚ ਫਿਰਨਾ ਹਨਾ, ਵੀ ਸਾਲੀਆਂ ਉਹ ਚੀਜ਼ਾਂ ਨਹੀਂ ਮਿਲਦੀਆਂ।
ਮੈਂ ਉਹ ਜ਼ਿੰਦਗੀ ਜਿਹੜੀ ਉਹੀ ਜ਼ਿੰਦਗੀ ਹੈ। ਉਦੋਂ ਆਪਾਂ ਕਹਿੰਦੇ ਹੁੰਦੇ ਆਪਾਂ ਵੱਡੇ ਹੋਈਏ ਛੇਤੀ ਐਂ ਕਰਾਂਗੇ, ਕੁਛ ਨਹੀਂ ਹੁੰਦਾ ਵੱਡੇ ਹੋ ਕੇ ਆ ਫਿਰਦੇ ਆ ਧੱਕੇ ਤੇ ਪਾ ਲਿਆ। ਨੌਕਰੀਆਂ ਉਹ ਨਹੀਂ ਰਹੀਆਂ, ਜੇ ਹੈਗੀਆਂ ਵੀ ਆਪਣਾ। ਲਓ ਜੀ ਬਾਬੇ, ਵਾਈਡ ਐਂਗਲ ਲਾ ਲਿਆ ਆਪਾਂ, ਪਹਿਲਾਂ ਲੱਗਿਆ ਨਹੀਂ। ਤੇ ਹੁਣ ਆਪਾਂ ਪਹੁੰਚ ਰਹੇ ਹਾਂ ਦਿੜਬੇ। ਲਓ ਜੀ, ਮੋੜ ਮੋੜ ਚ ਗਿਆ ਦਿੜਬੇ ਦਾ। ਬਾਬੇ ਪਹਿਲਾਂ ਨਾ ਜਦੋਂ ਅਸੀਂ ਦਿੜਬੇ ਕਦੇ ਜਾਣਾ ਹੁੰਦਾ ਸੀ, ਦਿੜਬੇ ਹੀ ਕੱਪੜੇ ਲੀੜੇ ਪਾ ਕੇ ਆਉਂਦੇ, ਤੇ ਅੱਜ ਸਰ ਲਿਬੜੇ ਕੱਪੜਿਆਂ 'ਚ ਫਿਰਦੇ ਹਾਂ ਦਿੜਬੇ ਨੂੰ, ਕੋਈ ਚੱਕਰ ਨਹੀਂ ਰਹੀ ਨਹੀਂ ਉਹ ਕੋਈ ਉਹ ਕਈ ਬਾਹਰੇ ਵਾਗੇ ਸੱਜਣ ਮਿੱਤਰ, ਕਈ ਕੁਛ ਕਰਨ ਲੱਗੇ, ਕੋਈ ਕੁਛ ਕਰ ਰਿਹਾ, ਕੋਈ ਕੁਛ, ਮਤਲਬ ਸਾਰੇ ਬਿਜ਼ੀ ਹੋ ਗਏ, ਕੀ ਕਰੀਏ। ਬਾਕੀ ਤੁਹਾਡੇ ਨਾਲ ਮੈਂ ਗਾਹਾਂ ਜਾ ਕੇ ਕਰਦਾ, ਉਰੇ ਹਵਾ ਵੱਜ ਰਹੀ ਸਪੀਕਰਾਂ 'ਚ, ਗਾਹਾਂ ਜਾ ਕੇ ਗੱਲ ਕਰਦਾ। ਲਓ ਜੀ ਬਾਬੇ, ਹੁਣ ਆਪਾਂ ਵਿਹਲੇ ਹੋ ਕੇ ਤਿਆਰ ਸ਼ਿਆਰ ਹੋ ਕੇ ਬਾਜ਼ਾਰ ਕਣੀ ਚੱਲੇ, ਇੱਕ ਦੋ ਕੰਮ ਨੇ ਆਪਾਂ ਨੂੰ, ਠੀਕ ਆ, ਉਹ ਕਰਦੇ ਆਂ। ਬਾਕੀ ਸਾਰੇ ਮੇਰੇ ਵੀਰ ਭਰਾਵਾਂ ਤੋਂ ਮੈਂ ਮਾਫੀ ਚਾਹਣਾ, ਥੋੜੇ ਜਿਹੇ ਆਪਣੇ ਵੀਡੀਓ ਸ਼ਾਰਟ ਤਾਂ ਆਪਣੇ ਆਉਂਦੇ ਰਹਿੰਦੇ ਨੇ, ਵੈਸੇ ਆਪਾਂ ਐਕਟਿਵ ਤਾਂ ਰਹੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ, ਪਰ ਮੇਰੇ ਬਲੌਗ ਆਪਣੇ ਲੇਟ ਹੋ ਗਏ ਸੀ, ਪਹਿਲਾਂ ਡੇਲੀ ਪਾ ਦਿੰਦੇ ਸੀ ਆਪਾਂ ਇੱਕ ਦੋ ਦਿਨਾਂ ਬਾਅਦ ਹਨਾ, ਤੇ ਉਹਦੇ ਕਰਕੇ ਮਾਫੀ ਚਾਹੁੰਦੇ ਹਾਂ। ਪਰ ਹੁਣ ਵੀ ਆਪਾਂ ਕੋਸ਼ਿਸ਼ ਕਰਾਂਗੇ ਵੀ ਮੈਂ ਡੇਲੀ ਬਲੌਗਿੰਗ ਕਰਾਂ ਤੇ ਹੌਲੀ ਹੌਲੀ ਕਰਾਂਗੇ। ਤੇ ਬਾਕੀ ਮੇਰੇ ਭਰਾ ਸਾਰੇ ਮੇਰਾ ਇੰਸਟਾ ਪੇਜ ਜ਼ਰੂਰ ਫੋਲੋ ਕਰੋ, ਜੀਵਨ ਡੁਲਟ ਤਿੰਨ ਸੌ ਦੋ। ਜਿਹੜੇ ਵੀ ਆਪਣੇ ਨਾਲ ਇੰਸਟਾ ਤੇ ਨਹੀਂ ਜੁੜੇ, ਇੰਸਟਾ ਤੇ ਆਪਾਂ ਰੋਜ਼ ਥਾਰ ਦੀਆਂ ਰੀਲਾਂ ਪਾਉਂਦੇ ਆ। ਤੇ ਬਾਕੀ ਜੇ ਤੁਸੀਂ ਚਾਹੁੰਦੇ ਹੋ ਵੀ ਥਾਰ ਦੇ ਬਲੌਗ ਪਾਇਆ ਕਰੀਏ ਤਾਂ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਆਪਾਂ ਥਾਰ ਦੀ ਕਈ ਕਈ ਮੇਰੇ ਭਰਾ ਮੈਨੂੰ ਥਾਰ ਦੀ ਮੋਡੀਫਿਕੇਸ਼ਨ ਬਾਰੇ ਵੀ ਮੈਸੇਜ ਕਰਦੇ ਨੇ, ਤੇ ਉਹਨਾਂ ਨੂੰ ਵੀ ਆਪਾਂ ਦਾ ਰਿਪਲਾਈ ਕਰੇ ਦਿੰਦੇ ਹਾਂ। ਕੋਈ ਵੀ ਆਓ ਆਪਣਾ ਬੰਦੇ ਨੂੰ ਮੈਸੇਜ ਕਰਨ ਦਾ, ਰਿਪਲਾਈ ਕਰਨ ਦਾ ਆਪਣਾ ਹੱਕ ਆ। ਬਾਕੀ ਬਈ ਇੱਕ ਗੱਲ ਹੋਰ ਆ, ਜਿਵੇਂ ਆ ਪਈ ਹੈ ਤੁਹਾਡੇ ਮੂਹਰੇ ਸੀਟ ਖਾਲੀ, ਜਿਉਂ ਜਿਉਂ ਕਾਲਜ ਸਕੂਲ ਸਾਰਾ ਕੁਝ ਹੌਲੀ ਹੌਲੀ ਬੰਦਾ ਖਤਮ ਕਰੀ ਜਾਂਦਾ ਨਾ, ਹੌਲੀ ਹੌਲੀ ਸੀਟਾਂ ਖਾਲੀ ਹੋਣ ਲੱਗ ਜਾਂਦੀਆਂ, ਸਾਰੇ ਬੰਦੇ ਆਪਦੇ ਕੰਮਾਂ ਕਾਰਾਂ 'ਚ ਵੜ ਜਾਂਦੇ। ਜਿਹੜੇ ਉਦੋਂ ਰਹਿੰਦੇ ਨੇ ਨਾ ਬਾਈ ਇੱਕ ਦੋ ਬੰਦੇ, ਉਹ ਤੁਸੀਂ ਛੱਡਿਓ ਨਾ ਕਦੇ। ਜਿਹੜੇ ਉਦੋਂ ਇੱਕ ਦੋ ਬੰਦੇ ਤੁਹਾਡੇ ਨਾਲ ਰਹਿੰਦੇ ਨੇ ਨਾ, ਮਤਲਬ ਜਦੋਂ ਸਾਰਾ ਕੁਝ ਆਪਣਾ ਨਿਬੜ ਜਾਂਦਾ, ਕਾਲਜ ਕੂਲਜ ਸਕੂਲ ਸਕਾਲ, ਜਿਹੜੇ ਉਦੋਂ ਬੰਦੇ ਕੰਮ ਨੂੰ ਵੀ ਫੋਨ ਕਰਦੇ ਨੇ, ਮਤਲਬ ਆਪ ਵੀ ਕੰਮ ਆਉਂਦੇ ਨੇ, ਉਹ ਬੰਦੇ ਨੂੰ ਨਾ ਛੱਡਿਓ। ਉਹ ਬੰਦੇ ਤੁਹਾਨੂੰ ਕਦੇ ਪਿੱਠ ਨਹੀਂ ਦਿਖਾਉਣਗੇ, ਕਿਉਂ ਉਦੋਂ ਸਾਰੇ ਬੰਦੇ ਛੱਡ ਛਡਾ ਜਾਂਦੇ ਨੇ ਜਾਂ ਕੁਝ ਵੀ ਹੋ ਜਾਂਦਾ, ਉਹੀ ਬੰਦੇ ਕੰਮ ਆਉਣਗੇ। ਕਿਉਂ ਜਦੋਂ ਸਾਰਾ ਕੁਝ ਨਿਬੜ ਗਿਆ, ਬੰਦੇ ਫਿਰ ਵੀ ਹਾਲ ਚਾਲ ਪੁੱਛ ਰਹੇ ਨੇ ਨਾ, ਤਾਂ ਬਸ ਬਹੁਤ ਵਧੀਆ ਗੱਲ ਆ ਵੀ ਇਦੂ ਵਫਾਦਾਰੀ ਦੀ ਗੱਲ ਕੋਈ ਨਹੀਂ। ਕਿਉਂ ਜੋ ਕਾਲਜ 'ਚ ਹੁੰਨੇ ਆਪਾਂ ਸਾਰਿਆਂ ਨੂੰ ਹੀ ਪਤਾ, ਜਿਹੜੇ ਹੁਣ ਮੇਰੇ ਵੀਰ ਭਰਾ ਲੱਗੇ ਹੋਣਗੇ, ਵੀ ਕਾਲਜ 'ਚ ਬਹੁਤ ਵੱਡਾ ਸਰਕਲ ਹੋ ਜਾਂਦਾ ਆਪਣਾ, ਬਹੁਤ ਵੱਡਾ। ਬਾਕੀ ਅੱਜ ਦੇ ਟਾਈਮ 'ਚ ਜਿਵੇਂ ਮੈਂ ਦੀ ਨਾ ਮੈਂ ਗੱਡੀ ਗੁੱਡੀ ਲੈ ਕੇ ਜਾਂਦਾ ਹੁੰਦਾ ਸੀ ਨਾ, ਵਲੌਗਾਂ 'ਚ ਪਾਈ ਹੋਇਆ ਆਪਾਂ ਪਹਿਲਾਂ, ਪਤਾ ਹੀ ਆ ਸਾਰਿਆਂ ਨੂੰ। ਤੇ ਗੱਡੀ ਗੁੱਡੀ ਨਾਲ ਵੀ ਬਹੁਤ ਬੰਦੇ ਜੁੜਦੇ ਨੇ, ਪਰ ਆਪਾਂ ਗੱਡੀ ਨਹੀਂ, ਆਪਾਂ ਤਾਂ ਭਾਈ ਭਾਈ ਹੀ ਜੁੜੇ ਨੇ ਜਿੰਨੇ ਕੁ ਵੀ ਜਾਣਦੇ ਨੇ ਆਪਾਂ ਨੂੰ ਵਧੀਆ ਹਨਾ, ਵੀ ਆਪਣਾ ਤਾਂ ਵੀ ਵਧੀਆ ਮਿੱਤਰਤਾ ਹੀ ਆ ਸਾਰਿਆਂ ਨਾਲ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਬਾਕੀ ਤੁਹਾਨੂੰ ਗਾਹਾਂ ਦਿਖਾਉਣੇ ਕਿੱਧਰ ਚੱਲਦੇ ਆ। ਬਾਕੀ ਸਾਰੇ ਜਿਹੜੇ ਨਵੇਂ ਨੇ ਮੇਰੇ ਵੀਰ। ਲਓ ਜੀ ਬਾਬੇ, ਐਨਕਾਂ ਲਾ ਲਈਆਂ, ਐਨਕਾਂ ਲਾਏ ਦਿੰਨੇ ਆ, ਅਗਲਾ ਕੋਈ ਪੱਟ ਹੈ ਕਿ ਨਹੀਂ। ਤੇ ਬਾਕੀ ਬਾਬੇ ਸਾਰੇ ਜਿਹੜੇ ਮਿੱਤਰ ਭਰਾ ਨੇ ਹੋਰ ਸਾਰੇ ਠੀਕ ਨੇ ਬਾਈ, ਜਿੰਨੇ ਕੁ ਮੈਨੂੰ ਦੇਖਦੇ ਨੇ, ਜਿਨ੍ਹਾਂ ਨਾਲ ਗੱਲ ਨਹੀਂ ਹੁੰਦੀ ਹਨਾ, ਜਿਨ੍ਹਾਂ ਨਾਲ ਗੱਲ ਹੁੰਦੀ ਹੈ ਤਾਂ ਠੀਕ ਹੀ ਨੇ। ਚਲੋ ਜਿਹੜੇ ਭਰਾ ਮੈਨੂੰ ਜਾਣਦੇ ਨੇ ਹਨਾ, ਜਿਨ੍ਹਾਂ ਨਾਲ ਗੱਲ ਹੁੰਦੀ ਹੈ ਉਹਨਾਂ ਦਾ ਤਾਂ ਚੱਲ ਕੋਈ ਚੱਕਰ ਨਹੀਂ ਆਪਾਂ ਨੂੰ, ਜਿਨ੍ਹਾਂ ਨਾਲ ਗੱਲ ਨਹੀਂ ਹੁੰਦੀ ਮੇਰੇ ਭਰਾ ਉਹਨਾਂ ਨੂੰ ਕਹਿੰਦੇ ਆਪਾਂ ਵੀ ਹੋਰ ਸਾਰੇ ਠੀਕ ਨੇ, ਘਰ ਪਰਿਵਾਰ ਵਧੀਆ ਨੇ ਬਾਈ। ਤੇ ਚੈਨਲ ਨਾਲ ਸਾਰੇ ਮੇਰੇ ਵੀਰ ਜੁੜੋ ਦੁਬਾਰਾ, ਸ਼ਾਰਟਾਂ ਤੇ ਤੁਸੀਂ ਬਹੁਤ ਵਧੀਆ ਪਿਆਰ ਦਿੰਦੇ ਹੋ, ਤੇ ਪਰ ਬਲੌਗਾਂ ਨੂੰ ਵੀ ਪਿਆਰ ਦਿਓ, ਬਲੌਗ ਪਾਇਆ ਕਰਾਂ ਆਪਾਂ ਡੇਲੀ ਹੁਣ। ਤੇ ਬਲੌਗ ਯਾਰ ਪਹਿਲਾਂ ਵੀ ਡੇਲੀ ਪਾਉਂਦੀ, ਬਸ ਕਦੇ ਕਦਾਈ ਤੁਹਾਨੂੰ ਪਤਾ ਵਿੱਚ ਦੀ ਹੋ ਜਾਂਦਾ ਨਾ ਬੰਦਾ, ਮੈਂ ਇਕੱਲਾ ਜਿਹਾ ਸੀਗਾ, ਜੀ ਜਿਹਾ ਨਹੀਂ ਕੱਢਦੇ ਅੱਜ। ਫਿਰ ਮੈਂ ਕਿਹਾ ਮੈਂ ਯਾਰ ਆਪਾਂ ਜ਼ਿੰਦਗੀ 'ਚ ਆਏ ਇਕੱਲੇ ਆ, ਜਾਣਾ ਇਕੱਲੇ ਆ, ਤਾਂ ਫਿਰ ਆਪਾਂ ਬਲੌਗ ਕਿਉਂ ਨਾ ਵੀ ਪਾ ਸਕਦੇ ਇਕੱਲੇ। ਲੋਕ ਭੈਣ ਚੋ ਤੀਵੀਆਂ ਦਿਖਾ ਕੇ ਲੈ ਰਹੇ ਨੇ ਵੀ ਉਹ ਮਹਾ ਆਪਾਂ ਬੰਦੇ ਆ, ਬੰਦੇ ਦਿਖਾ ਕੇ ਲਵਾਂਗੇ ਤੀਵੀਂ। ਤਾਂ ਹੁਣ ਦੇਖੋ ਭਰਾਵੋ ਕਿੱਥੋਂ ਲਈ ਅਸੀਂ ਹਨਾ, ਇਹਦਾ ਕੰਪਨੀਆਂ ਨਹੀਂ ਟਿਕਦੇ। ਤੀਵੀਂ ਦਾ ਭਰਾਵੋ ਕਿੱਥੋਂ ਲਈ ਹੁਣ ਬਲੌਗਾਂ 'ਚ। ਲਓ ਜੀ ਬਾਬਿਓ, ਆਹ ਖੜਾ ਸੀ ਰਾਣੀ ਝੁੱਡੂ ਦੇ ਗੰਦੇ ਮੋਟਰਾਂ ਦਾ ਕੰਮ ਕਰਾਂ ਮੈਂ ਅੱਜ। ਆ ਝੁੱਡੂ
ਆ ਛੱਡ ਕੇ ਦੋ ਮਹੀਨੇ ਬਲੌਗ, ਹੁਣ ਕਹਿੰਦਾ ਮੈਂ ਦੁਬਾਰੇ ਬਣਾਉ।
ਬਣਾ ਮੈਂ ਬਲੌਗ ਅੱਜ ਦੁਬਾਰੋਂ ਨਾ, ਸ਼ਾਰਟ ਤਾਂ ਮੈਂ ਪਾਉਂਦਾ ਹੁੰਦਾ ਸੀ। ਬਾਬੇ ਉਹ ਮਿਸਤਰੀ ਲੈ ਗਿਆ ਮੋਟਰਾਂ ਝੁੱਡੂ ਦਾ ਟਰਾਈ ਲੈਣ, ਉਹ ਸੰਗਰੂਰ ਬਾਗਾਂ ਨੂੰ ਕੰਮ ਤੀ ਐ ਐ ਮੱਛਰਿਆ ਚੂੜਾ
ਸਾਹਮਣੇ ਤੇਰੇ ਕੰਨ
ਸਾਹਮਣੇ ਆ, ਤਾਂ ਹੀ ਤਾਂ ਕਿਹਾ ਇਹਦਾ ਦੇਖਦਾ ਨਹੀਂ। ਦੇਖ ਲਓ ਜੇ ਬੰਦਾ ਫਿੱਟ ਹੈ ਇਹ ਦੇਖੀ,
ਨਾਨੂ ਦਾ ਨਾ ਗੱਲ।
ਇਹ ਗਲਤ ਸ਼ਬਦ ਨਹੀਂ ਵਰਤਨੇ ਆਪਾਂ। ਆਹ ਖੜੇ ਆ ਬਾਈ ਬਲੋ ਉੱਥੇ ਪੁਲ ਥੱਲੇ,
ਬੁਲਾਓ ਨਾ।
ਬਲੌਗ ਥੱਲੇ ਨਹੀਂ ਪੁਲ ਥੱਲੇ। ਆਹ ਖੁੱਡ ਜੀ ਲਵੇ ਦੁਕਾਨ ਆ ਬਾਈ ਦੀ, ਆਹ ਕੋਰ ਕਿਆ ਖਨਾਲੀ ਆ
ਨਾਲ ਗਿਆ ਸਕੂਟਰੀ ਦੇ ਵਿੱਚ ਚਾਰ ਵਾਰ ਰਹਿ ਗਿਆ ਮੇਰੇ ਕੋਲ ਕੇ
ਬਾਈ। ਇਹਦਾ ਮੋਟਰਾਂ ਤੇਰਾ ਤੱਕ ਝੁੱਡੂ ਵੇਚਤਾ ਉਹਨੇ ਤਾਂ
ਸਮਾਨ ਲੈਣ ਗਿਆ, ਫੋਨ ਕਰੇ ਤੈਨੂੰ।
ਠੀਕ ਆ। ਲਓ ਜੀ ਬਾਬੇ, ਆਪਾਂ ਸੰਗਰੂਰ ਤੋਂ ਕੰਮ ਕਾਰ ਨਿਬੇੜ ਕੇ ਹੁਣ ਪਿੰਡ ਨੂੰ ਜਾ ਰਹੇ ਹਾਂ। ਤੇ ਪੈਂਟ ਚੱਕਣੀ ਦੀ ਆ ਝੁੱਡੂ ਵੀਰਾ, ਆ ਪਈ ਆ ਮਗਰ ਪੈਂਟ, ਇਹ ਝੁੱਡੂ ਉਸਤਾਦ ਜੀ ਨੇ। ਤੇ ਬਾਕੀ ਹੁਣ ਆਪਾਂ ਸਾਰਾ ਕੁਝ ਨਿਬੇੜ ਲਿਆ ਤੇ ਹੁਣ ਆਪਾਂ ਬਸ ਐਂ ਆ ਵੀ ਹੁਣ ਆ ਥੋੜਾ ਜਿਹਾ ਜਦੋਂ ਕਾਲਜ ਕੁਲਜ ਹਟ ਜਾਂਦਾ ਨਾ ਬੰਦਾ, ਉਦੋਂ ਜ਼ਿੰਦਗੀ ਜੀ ਹੋਰੇ ਕੁਛ ਹੋ ਜਾਂਦੀ ਹੈ ਕਿ ਨਹੀਂ ਝੁੱਡੂ?
ਹੋਰ ਬਈ।
ਕਾਲਜ 'ਚ ਨਹੀਂ ਆ ਰਹੇ ਨੇ, ਜੇ ਕਾਲਜ 'ਚ ਹੋਵੇ ਨਾ ਆਉਣੀ ਜਾਣੀ, ਤੜਕੀ ਤਿਆਰ ਹੋਣਾ, ਜਾਂ ਸਕੂਲ ਕਾਲਜ ਦੀ ਜ਼ਿੰਦਗੀ ਤਾਂ ਅੱਡੇ ਆ ਸਾਲੀ। ਉਹ ਭੈਣ ਚ ਨਾ ਪੈਸੇ ਨਾ ਨਾ ਕਾਸੇ ਨਾ, ਉਦੋਂ ਮਲੰਗ ਹੁੰਦੇ ਸੀ, ਕੁਛ ਨਹੀਂ ਹੁੰਦਾ ਸੀ। ਮਜ਼ਾ ਆੜੇ ਕੱਢ ਕੇ ਗੱਡੀਆਂ ਲੈ ਕੇ ਜਾਂਦੇ, ਕਦੇ ਕੁਛ ਲੈ ਕੇ ਜਾਂਦੇ, ਕਦੇ ਕਾਲਜ 'ਚ ਗੰਦ ਪਾਉਂਦੇ, ਭੈਣ ਚੋ ਰੈਸਟੀਗੇਟ ਵੀ ਹੋ ਗਏ ਸੀ ਪਹਿਲੇ ਸਾਲ 'ਚ। ਚਲ
ਪਹਿਲੇ ਚ ਵੀ, ਚੌਥੇ ਚ ਤਾਂ ਜਮੀ ਹੋ ਗਏ।
ਹਾਂ, ਚੌਥੇ 'ਚ ਜਮੀ ਹੋ ਗਏ ਸੀ।
ਇਹਦਾ ਹੁਣ ਐਂ ਵੀ ਕਾਲਜ ਦੀ ਜ਼ਿੰਦਗੀ ਸਾਰੀ ਹੋਏ ਹੋਣੇ, ਕੋਈ ਕਾਲਜ ਚੋਂ ਨਿਕਲਿਆ ਨਾ, ਕੋਈ ਸਕੂਲ ਚੋਂ ਨਿਕਲਿਆ ਨਾ। ਜਿਹੜੇ ਬੰਦੇ ਨਜ਼ਾਰੇ ਲੈਂਦੇ ਨੇ ਨਿਕਲਦੇ ਵੀ ਉਹੀ ਨੇ, ਦੂਜੇ ਬੰਦੇ ਨਹੀਂ। ਤੇ ਬਾਕੀ ਮਿਲਦੇ ਆ ਤੁਹਾਨੂੰ ਗਾਹਾਂ ਜਾ ਕੇ ਬਾਬਿਓ। ਇਹ ਤੋਂ ਬਾਅਦ 'ਚ ਹੁਣ ਅਸੀਂ ਉਧਰ ਨੂੰ ਜਾ ਰਹੇ ਹਾਂ ਦੜਬੇ ਨੂੰ ਵਾਪਸ ਵਾਪਸ ਦੜਬਾ ਦਿਖਾਉਣੇ ਤੁਹਾਨੂੰ ਗਾਹਾਂ। ਤੇ ਬਲੌਗ ਐਤਕੀ ਬਣਾ ਰਹੇ ਹਾਂ, ਹੁਣ ਬਣਾਇਆ ਕਰਾਂਗੇ ਜਿੱਥੇ ਤੱਕ ਉਮੀਦ ਆ ਤੁਹਾਡੇ ਵਾਸਤੇ ਬਲੌਗ। ਜਿਹੜਾ ਕੋਈ ਕਰਦੇ ਆ ਉਹ ਚੀਜ਼ ਬਣਾਉਣੇ ਆ, ਨਾ ਤਾਂ ਕੋਈ ਹੁਣ ਮੈਨੂੰ ਐਂ ਕਹੇ ਵੀ ਬਈ ਐਂ ਕਰੀ ਜਾਂਦਾ ਤੂੰ ਤਾਂ ਐਂ ਕਰੀ। ਪਰ ਜਿਹੜੀ ਚੀਜ਼ ਮੈਂ ਦਿਖਾ ਰਿਹਾ ਦੇਖ ਲਓ, ਕੋਈ ਚੱਕਰ ਨਹੀਂ, ਚੁੱਪ ਕਰਕੇ ਦੇਖ ਲਓ, ਨਹੀਂ ਦੇਖਣੀ ਨਾ ਦੇਖੋ, ਠੀਕ ਹੈ, ਉਹਦਾ ਨਾ ਚੱਕਰ ਕਰੋ, ਮੈਨੂੰ ਨਾ ਛੱਡੋ ਕਿ ਨਹੀਂ ਛੱਡੂ, ਡਿਸਟਰਬ ਕਰੀ ਜਾਂਦੇ ਨੇ, ਐਂ ਨਾ ਕਰ ਤੂੰ ਤਾਂ ਗੱਡੀ ਦਿਖਾਈ ਜਾਂਦਾ, ਤੂੰ ਤਾਂ ਗਿਆਨ ਵੀ ਵੀ ਜਿਹੜੀ ਚੀਜ਼ ਅਸੀਂ ਕਰਦੇ ਹਾਂ ਜਿਹਦਾ ਐਂ ਦਿਖਾਵਾਂ, ਠੀਕ ਆ।
ਹੋਰ ਜਿਹਨੇ ਦੇਖਣੀ
ਆ ਯਾਰ ਇਹ ਰਾਣੀ ਸੁੰਦਰਾ, ਠੀਕ ਹੈ। ਹੁਣ ਯਾਰਾਂ ਦੜਬੇ ਨੂੰ ਬਾਕੀ ਤੁਹਾਨੂੰ ਫੇਰ ਦਿਖਾਉਣਾ ਆ। ਆਹ ਸ਼ੋਰੂਮ 'ਚ ਛੇਤੀ ਝੁੱਡੂ ਲੈ ਕੇ ਆਊਗਾ ਆਪਾਂ ਨੂੰ, ਬਾਬਾ ਮਿਹਰ ਕਰੇ ਦੋਏ ਜਣੇ ਇਕੱਠੀਆਂ ਕਢਾਈਏ, ਨਹੀਂ ਫਿਰ ਹੰਡਾਏ ਵਾਲਿਆਂ ਤੋਂ ਦੇਖ ਲੈ, ਹੰਡਾਏ ਏਜੰਸੀ ਵੀ ਉਰੀ ਹੈ, ਹੰਡਾਏ ਵਾਲਿਆਂ ਦੀ, ਹੰਡਾਏ ਵਾਲਿਆਂ ਦੀ। ਲਓ ਜੀ, ਨਹੀਂ ਫਿਰ ਇਹ 'ਚ ਦੋ ਕਢਾਈਏ ਕਾਲੇ ਰੰਗ ਦੀਆਂ ਵਰਨਾ ਟੌਪ ਮਾਡਲ ਸਨਰੂਫ, ਉਹ ਨਹੀਂ ਜਿਹੜੀਆਂ ਹੁਣ ਆਈਆਂ ਨੇ ਉਹ ਮਚੀਆਂ ਲਾਈਟਾਂ ਵਾਲੀਆਂ ਪਹਿਲਾਂ ਵਾਲੀਆਂ, ਹਾਂ ਉਹ ਨਹੀਂ ਲੈਂਦੇ।
ਪਹਿਲਾਂ ਵਾਲੀ ਨੇ।
ਚਲੋ ਬਾਬੇ ਮਿਲਦੇ ਆ ਤੁਹਾਨੂੰ ਗਾਹਾਂ। ਲਓ ਜੀ ਬਾਬੇ ਹੁਣ ਸਾਰੇ ਕਿਤੇ ਘੁੰਮ ਘੁਮਾ ਕੇ ਫੇਰ ਖੇਤ ਆ ਕੇ ਰੇਹੜੀ ਲੈ ਕੇ, ਤੇ ਆਪਾਂ ਕੁੱਤਿਆਂ ਨੂੰ ਲੱਸੀ ਪਾਈ ਆ, ਕੁੱਤਿਆਂ ਨੂੰ ਲੱਸੀ ਪਾਣੀ ਜ਼ਰੂਰੀ ਆ, ਪਾ ਲੈਂਦੇ ਆਪਾਂ ਸ਼ੇਰ ਕਾਹਦੀ ਇੱਕ ਹੋਰ ਆ, ਦੋ ਤਿੰਨ ਆ ਨੇ, ਤੇ ਬਸ ਉਹ ਕੱਖ ਰਹਿ ਗਏ ਜਿਹੜੇ ਸਵੇਰੇ ਦਿਖਾਈ ਤੀ, ਬਸ ਉਹ ਲੈ ਜਾਂਗੇ। ਇਹ ਤੋਂ ਬਾਅਦ 'ਚ ਜਿੰਨਾ ਤੱਕ ਰਾਹ ਚਰੀ ਨਹੀਂ ਵੱਡੀ ਹੁੰਦੀ ਉਹਨਾਂ ਤੱਕ ਆਪਾਂ ਫਰੀ ਆ। ਤੋਂ ਬਾਅਦ 'ਚ ਦੇਖਾਂਗੇ ਕੀ ਬਣਦਾ, ਕਿਹੜਾ ਉਹ ਉਹ ਕਰੀ ਜਾਂਦਾ। ਤੇ ਹੁਣ ਆਪਾਂ ਚੱਲਦੇ ਹਾਂ ਉੱਥੇ ਮੋਟਰਸਾਈਕਲ ਲੈ ਕੇ, ਮੋਟਰਸਾਈਕਲ ਲੈ ਕੇ ਜਾਵਾਂ ਤਾਂ ਵਿੱਚ ਆਖਰੀ ਦਾ ਕੱਖ ਨੇ ਹੁਣ, ਇਹ ਤੋਂ ਬਾਅਦ 'ਚ ਹੋਈ ਜਾਣਗੇ। ਇਹ ਤਾਂ ਕੱਖਾਂ ਦਾ ਬਈ ਪਤਾ ਨਹੀਂ ਸਾਡੇ ਕੀ ਮੈਟਰ ਆ, ਸਾਲੇ ਚੱਜ ਨਾਲ ਹੁੰਦੀ ਨਾ ਕਿਆਰਾ ਬਦਲਣਾ ਪਊ ਇਹ। ਲਓ ਜੀ ਬਾਬੇ ਬਲੌਗ ਦੀ ਕਰਦੇ ਹਾਂ ਆਪਾਂ ਐਂਡਿੰਗ ਇੱਥੇ। ਸਾਰਿਆਂ ਨੂੰ ਵਧੀਆ ਲੱਗਿਆ ਹੋਊ, ਆਪਾਂ ਤਾਂ ਜਿਹੜੀ ਚੀਜ਼ ਕਰਦੇ ਸੀ ਉਹ ਦਿਖਾਈ ਆ। ਬਾਕੀ ਬਲੌਗ ਐਵੇਂ ਦੀ ਆਉਣਗੇ, ਜਿਹੜੇ ਮੇਰੇ ਭਰਾ ਪਿਆਰ ਕਰਦੇ ਨੇ ਪਿਆਰ ਕਰਦੇ ਰਹੋ, ਤੇ ਸਾਰੇ ਜਣੇ ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾ ਦਿਓ ਤੇ ਹੋਰ ਜਣਿਆਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ।